ਅੰਮ੍ਰਿਤਸਰ ਦੇ ਸਾਂਸਦ captain amrinder singh ਵੱਲੋਂ ਕੀਤੀ ਜਾਣ ਵਾਲੀ ਲਲਕਾਰ ਰੈਲੀ ਦੀਆਂ ਤਿਆਰੀਆਂ ਤਕਰੀਬਨ ਮੁਕੰਮਲ ਕਰ ਲਈਆਂ ਗਈਆਂ ਨੇ। ਮੇਰੇ ਨਾਲ ਇਸ ਵੇਲੇ ਰੈਲੀ ਦੇ ਜੋ ਕੋਆਰਡੀਨੇਟਰ ਨੇ ਰਾਣਾ ਗੁਰਜੀਤ ਜੀ, ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੋ ਰੈਲੀ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ।
ਗੱਲ ਹੈ ਕਿ ਵੀ ਸਟੇਜ ਦੇ ਉੱਤੇ ਆਪਾਂ ਖੜੇ ਹਾਂ ਤੇ ਬਹੁਤ ਅੱਛਾ ਇੰਤਜ਼ਾਮ ਕੀਤਾ ਗਿਆ। ਤਿੰਨ ਸਟੇਜਸ ਬਣਾਈਆਂ ਗਈਆਂ, ਇੱਕ ਦੇ ਵਿੱਚ ਐਮਐਲਏ, ਐਕਸ ਐਮਐਲਏ, ਦੂਜੇ ਦੇ ਵਿੱਚ ਸਾਡੇ ਇੰਪੋਰਟੈਂਟ ਡਿਸਟ੍ਰਿਕਟ ਲੈਵਲ ਦੇ ਲੀਡਰ ਸਾਹਿਬਾਨ, ਔਰ ਇੱਕ ਆ ਜਿਹੜੀ ਰਾਈਟ ਸਾਈਡ ਤੇ, ਸਾਡੀ ਲੈਫਟ ਸਾਈਡ ਤੇ ਜਿਹੜੀ ਸਟੇਜ ਹੈ, ਇਹ 'ਚ ਅੰਮ੍ਰਿਤਸਰ ਦੇ ਲੀਡਰ ਸਾਹਿਬਾਨ ਬੈਠਣਗੇ, ਐਮਪੀ ਹਲਕਾ ਅੰਮ੍ਰਿਤਸਰ।
ਰੈਲੀ ਕਰਨ ਦਾ ਜੋ ਮਕਸਦ ਹੈ, ਉਹ ਨਸ਼ਿਆਂ ਦੇ ਖਿਲਾਫ ਇਹ ਰੈਲੀ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਦਾ ਮੈਸੇਜ ਜੋ ਤੁਸੀਂ ਸੋਚ ਰਹੇ ਹੋ ਕਿ ਜੋ ਲੋਕ ਇੱਥੇ ਆਉਣਗੇ ਉਹਨਾਂ ਨੂੰ ਇਸ ਰੈਲੀ ਤੋਂ ਮਿਲੇਗਾ?
ਦੇਖੋ, ਗੱਲ ਹੈ ਕਿ ਅਮਿਤ ਸ਼ਾਹ ਜੀ ਦੇ ਮੁਕਾਬਲੇ 'ਚ captain amrinder singh ਜੀ ਨੇ ਲਲਕਾਰ ਰੈਲੀ ਦਾ ਐਲਾਨ ਕੀਤਾ ਸੀ। 22 ਨੂੰ ਆਉਣਾ ਸੀ, ਅਸੀਂ 22 ਨੂੰ ਇਹ ਰੈਲੀ ਕਰਨੀ ਸੀ, ਉਹਨਾਂ ਦੀ ਰੈਲੀ ਕੈਂਸਲ ਹੋ ਗਈ ਤੇ ਅਸੀਂ ਬਰਾਬਰ ਉਹਨਾਂ ਦੇ ਰੈਲੀ ਕਰਨੀ ਸੀ। ਹੁਣ ਉਹ ਤਾਂ ਆ ਨਹੀਂ ਰਹੇ, ਅਸੀਂ ਇਕੱਲੇ ਹੀ ਫੀਲਡ 'ਚ ਹੈ। ਮਕਸਦ ਸਾਡਾ ਰੈਲੀ ਕਰਨ ਦਾ ਇਹ ਆ ਕਿ 8 ਸਾਲ ਰਾਜ ਕਰਦੇ ਬੀਜੇਪੀ akali dal ਦਾ ਸਾਂਝਾ ਰਾਜ ਹੈ, ਔਰ akali dal ਇਕੱਲੇ ਨੂੰ ਨਸ਼ਿਆਂ ਲਈ ਦੋਸ਼ੀ ਠਹਿਰਾਉਣਾ, ਬੀਜੇਪੀ ਸਾਫ਼ ਹੋ ਕੇ ਆਪਣੇ ਹੱਥ ਝਾੜ ਕੇ ਜਾਵੇ, ਇਹ captain amrinder singh ਨੇ ਨਹੀਂ ਹੋਣ ਦੇਣਾ।
ਇਸ ਰੈਲੀ 'ਚ ਕਿਸ ਪੱਧਰ ਦੇ ਜੋ ਨੇਤਾ ਨੇ congress ਦੇ ਉਹ ਪਹੁੰਚਣਗੇ, ਔਰ ਦੂਸਰੀ ਗੱਲ ਕੀ ਇਹ ਰੈਲੀ ਪੰਜਾਬ congress ਦੀ ਹੈ ਜਾਂ captain amrinder singh ਦੀ ਹੈ?
ਇਹ ਰੈਲੀ ਜਿਹੜੀ ਆ captain amrinder singh, ਉਹਨਾਂ ਦਾ ਹਲਕਾ ਮੈਂਬਰ ਪਾਰਲੀਮੈਂਟ ਦਾ ਅੰਮ੍ਰਿਤਸਰ ਦਾ, ਉਹਦੀ ਰੈਲੀ ਆ। ਔਰ ਇਸ ਰੈਲੀ ਨੂੰ ਜਿਨੇ ਵੱਡੇ ਸਾਡੇ ਲੀਡਰ ਐਮਐਲਏ ਸਾਹਿਬਾਨ, ਐਮਪੀ ਸਾਹਿਬਾਨ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਵੀ ਲਲਕਾਰੋ ਆਪਣੇ ਨੂੰ ਅਮਿਤ ਸ਼ਾਹ ਨੂੰ। ਸੋ ਅਮਿਤ ਸ਼ਾਹ ਦੇ ਖਿਲਾਫ ਇਹ ਰੈਲੀ ਕੀਤੀ ਜਾ ਰਹੀ ਆ ਔਰ captain amrinder singh ਜੀ ਦੀ ਆਪਣੀ ਕਨਸਟੀਚੁਐਂਸੀ ਦੀ ਰੈਲੀ ਹੈ।
ਸੋ ਇਹ ਸਨ ਰਾਣਾ ਗੁਰਜੀਤ, ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਲਲਕਾਰ ਰੈਲੀ ਹੈ, ਜਿੱਥੇ ਇਹ ਕਿਆਸ ਲਗਾਏ ਜਾ ਰਹੇ ਹਨ ਕਿ ਪੰਜਾਬ ਦੀ ਜੋ ਮੌਜੂਦਾ ਸਰਕਾਰ ਹੈ ਉਸ ਦੇ ਖਿਲਾਫ ਇਹ ਰੈਲੀ ਕੀਤੀ ਜਾ ਰਹੀ ਹੈ, ਪਰ ਰਾਣਾ ਗੁਰਜੀਤ ਦਾ ਕਹਿਣਾ ਹੈ ਕਿ ਇਹ ਲਲਕਾਰ ਸਿਰਫ ਬਾਦਲ ਸਰਕਾਰ ਲਈ ਨਹੀਂ ਬਲਕਿ ਭਾਜਪਾ ਲਈ ਵੀ ਹੈ। ਰਾਜੀਵ ਸ਼ਰਮਾ, ABP Sanjha, Amritsar.
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.